ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਵਧੀਆ ਝੋਟੀ ਇੱਕ ਬਾਈ ਨੇ ਖਰੀਦੀ ਆ ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ ਬਾਬਾ ਜੀ।
ਸਭ ਵਧੀਆ, ਠੀਕ ਠਾਕ ਵੀਰ ਜੀ।
ਹੋਰ ਵੀਰ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ।
ਹੋਰ ਭੋਲਾ ਜੀ, ਠੀਕ ਠਾਕ ਜੀ?
ਸਭ ਵਧੀਆ, ਠੀਕ ਠਾਕ ਵੀਰ ਜੀ।
ਤੇ ਹਾਂਜੀ,
ਜਿੰਨੇ ਭੈਣ ਭਰਾ Mana dairy farm ਤੇ ਜੁੜੇ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਬਾਈ ਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਆਪਣੇ ਚੈਨਲ ਨੂੰ, ਸਾਰਿਆਂ ਵੀਰ ਜੀ ਸੰਗਤਾਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਬਾਈ ਜੀ, ਧੰਨਵਾਦ, ਧੰਨਵਾਦ।
ਤੇ ਆਪਣੇ ਕੋਲ ਵੀਰ ਜੀ ਆ ਗੁਰਦਾਸਪੁਰ ਏਰੀਆ ਦੇ ਵਿੱਚ ਝੋਟੀ ਆਈ ਸੀ ਆਪਣੇ ਕੋਲ ਤੋਕੜ, ਤੇ ਚੰਗੀ ਝੋਟੀ ਦੇ ਵੀਰਾਂ ਨੂੰ ਅਸੀਂ ਇਹ ਨਹੀਂ ਵੀ ਇੱਕ ਤੇ ਕਹਿ ਦੇ, ਇਹ ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀ ਜੇ ਕੋਈ ਚੰਗੀ ਸੇਵਾ ਕਰਕੇ ਝੋਟੀ ਵੀਰ ਨੇ ਸਾਂਭੀ ਆ ਨਾ।
ਹਾਂਜੀ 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 ਹਾਂਜੀ,
ਅੱਜ ਸਾਨੂੰ ਫੋਨ ਕੀਤਾ ਸੀ, ਇਹ ਪੱਬਾਂ ਵਾਲੀ ਪਿੰਡ ਆ ਗੁਰਦਾਸਪੁਰ ਦੇ ਵਿੱਚ, ਤੇ ਝੋਟੀ ਆਪਣੇ ਕੋਲ ਕੱਲੀ ਤੋਕੜੀ ਆਈ, ਕੋਈ ਗੱਭਣ ਨਹੀਂ।
ਠੀਕ ਹੈ ਜੀ। ਹਾਂ, ਗਲੀ ਤੋਕੜੇ।
ਸੱਤਰ ਹਜ਼ਾਰ ਦੀ ਕੱਲੀ ਤੋਕੜੀ ਝੋਟੀ ਵੀਰ ਲਿਆ ਸੀ।
ਹਾਂਜੀ ਹਾਂਜੀ,
ਤੇ ਇਹ ਆਂਦਾ ਸੀ ਵੀਰ ਵੀ ਅੱਜ ਝੋਟੀ ਸਾਡੇ ਕੋਲ ਤਿਆਰ ਹੋ ਗਈ, ਤੇ ਚਲੋ ਝੋਟੀ ਭੁੱਖਾਂ ਰਹਿੰਦੀਆਂ ਵੇਖ ਕੇ ਝੋਟੀ ਇੰਨੀ ਸਾਂਭੀ ਵੀਰ, ਤੇ ਡਬਲ ਝੋਟੀ ਮੋੜ ਲਈ ਅੱਜ, ਡਬਲ ਝੋਟੀ ਮੋੜੀ ਵੀਰ ਕੋ, ਤੇ ਚੰਗੀ ਝੋਟੀ ਸਾਂਭੀ ਆ ਵੀਰ ਨੇ।
ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਭਾਈ ਜੀ। ਡਬਲ ਹੋ ਗਈ ਹੈ। ਠੀਕ ਹੈ ਜੀ। ਕਿੰਨਾ ਦੁੱਧ ਵੀਰ ਜੀ ਉਹ ਟਾਈਮ ਉਦੋਂ?
ਉਸ ਟਾਈਮ ਤੇ ਵੀਰ ਕੋਲ ਝੋਟੀ ਜਦੋਂ ਘੱਲੀ ਆ ਸਾਡੇ ਕੋਲ ਨੌ ਦਸ ਕਿਲੋ ਦੁੱਧ ਦੀ, ਤੇ ਪਰ ਵੀਰ ਆਪ ਦੱਸੂਗਾ ਵੀ
ਬਾਰਾਂ ਤੇਰਾਂ ਕਿਲੋ ਕਰ ਗਈ ਇਹਦੇ ਅੰਗ ਨੂੰ
ਇੱਥੇ ਆ ਗਈ।
ਬਾਰਾਂ ਤੇਰਾਂ ਕਿਲੋ ਤੋਕੜ
ਤੋਕੜ ਝੋਟੀਆਂ।
ਠੀਕ ਹੈ, ਠੀਕ ਹੈ ਜੀ,
ਝੋਟੀ ਦੁੱਧ ਦਿੰਦੀ ਰਹੀ ਆ। ਤੇ ਚੰਗੀ ਝੋਟੀ ਯਾਰ ਤਾਂ ਚਲੋ ਝੋਟੀ ਸਾਫ ਸੁਥਰੀ ਵੀਰ ਨੇ ਪੂਰੀ ਸਾਂਭੀ ਆ, ਤੇ ਹੁਣ ਲੱਗੀ ਚੱਲੀ ਆਪਣੇ ਫਾਰਮ ਤੇ ਪਹੁੰਚ ਚੱਲੀ ਆ।
ਠੀਕ ਜੀ। ਫਾਰਮ ਚੱਲੀ ਜੇ।
ਵੀਰ ਖੋਲ ਕੇ ਵਿਖਾ ਦੇ ਮਾੜੀ।
ਖੋਲੋ ਵੀਰ ਜੀ।
ਇਹ ਚੰਗੀ ਕੋਈ ਸੇਵਾ ਵਾਲਾ ਵੀਰ ਜਿਹੜਾ ਕੋਈ ਝੋਟੀ ਚੰਗੇ ਦੁੱਧ ਚੋਣ ਵਾਲਾ, ਝੋਟੀ ਦੁੱਧ ਅਠਾਰਾਂ ਦੂਜਾ ਸੂਆ ਤੇ ਛਿੱਗੀ ਆ ਮੂੰਹ,
ਠੀਕ ਹੈ ਵੀਰ, ਇਦਾਂ ਇੱਕ ਝੋਟੀਆਂ ਦੋ ਝੋਟੀਆਂ ਲੈ ਕੇ ਸਾਂਭ ਗਏ ਤੇ ਵੇਚਦਾ ਬਸ। ਠੀਕ ਹੈ, ਛਿੱਗੀ ਆ। ਵੇਖੋ ਝੋਟੀ ਦਾ।
ਅਜੇ ਦਿਨ ਸੂਣ ਚ ਅੱਠ ਲੈ ਜਾਊਗੀ, ਪਰ ਝੋਟੀ ਅਸਲ ਚੀਜ਼ ਆ।
ਠੀਕ ਹੈ ਜੀ, ਪੂਰੀ ਬਣੂਗੀ, ਪੂਰਾ ਪਲ ਜੋੜ ਝੋਟੀ ਵਿੱਚ, ਪੂਰੀ ਜਾਨ ਜੇ ਝੋਟੀ, ਵਧੀਆ ਕੁਆਲਿਟੀ ਵਾਲੀ ਹੈ।
ਇਹ ਝੋਟੀ ਚੰਗੀ ਬਾਣੀ ਆ, ਦੁੱਧ ਵੀਹ ਕਿਲੋ ਕਰਨੀ ਝੋਟੀ ਠੰਡੇ ਪੂਰਾ ਇਹਦਾ ਸੇਵਾ
ਠੀਕ ਹੈ, ਲੈ ਆ ਵੀਰ ਜੀ, ਲੈ ਆਓ।
ਪੂਰੀ ਚੰਗੀ ਝੋਟੀ ਸਾਂਭੀ, ਦੁੱਧ ਵੀਹ ਕਿਲੋ ਪੂਰਾ ਝੋਟੀ ਭਰੂਗੀ
ਬੜੀ ਕੀਤੀ ਝੋਟੀ ਦੀ।
ਠੀਕ ਹੈ ਜੀ।
ਤੇ ਫਾਰਮ ਤੇ ਪਹੁੰਚ ਚੱਲੀ ਹੈ। ਜਿਹੜੇ ਵੀ ਵੀਰ ਭਰਾ ਨੇ ਝੋਟੀ ਕੋਈ ਮੰਗੂਗਾ ਸ਼ੌਂਕੀ ਵੀਰ ਜਿਹਨੇ ਕਿਨੇ ਚੰਗੀ ਸੇਵਾ ਵਾਲਾ ਇਹ ਨਗੀਨਾ ਲੈਣਾ ਟੌਪ ਦੀ ਝੋਟੀ ਸਿਰੇ ਦੀ।
ਹਾਂਜੀ ਹਾਂਜੀ, ਠੀਕ ਹੈ ਜੀ। ਵੇਖੋ ਬਾਈਆਂ ਨੇ ਆਪਣੇ ਕੋਲ ਅਹ, ਖਰੀਦਿਆ ਪਸ਼ੂ ਤੇ ਹੁਣ ਆਪਣੇ ਫਾਰਮ ਚੱਲੀ ਹੈ।
ਇਹ ਵੀਰ ਵੀਰ ਦੇ ਪਤਾ ਗੱਲ ਕੀ ਵੀਰ, ਕਈ ਕਈ ਕਹਿ ਦਿੰਦੇ ਆ ਵੀ ਵੀਰ ਗੱਲਾਂ ਇੱਥੇ ਸਿੱਧੀਆਂ, ਕਈ ਕਹਿ ਦਿੰਦੇ ਵੀ ਕਹਿ ਦਿੰਦੇ ਡਬਲ ਲੈ ਲਾਂਗੇ ਡਬਲ, ਜੇ ਇਹ ਇਹਨਾਂ ਦੀ ਮਿਹਨਤ ਆ।
ਇਹੋ ਮਾਣ ਹੁੰਦਾ ਤੇ ਭੈਣ ਭਰਾਵਾਂ ਦਾ। ਹਾਂਜੀ ਹਾਂਜੀ ਹਾਂਜੀ, ਮਿਹਨਤ ਇਹਨਾਂ ਨੇ ਮਿਹਨਤ ਕੀਤੀ ਵੀਰਾਂ ਨੇ।
ਝੋਟੀ ਵੇਖ ਕੇ ਵੀ ਭੁੱਖਾਂ ਲੈਂਦੀਆਂ, ਇਹ ਨਹੀਂ ਵੀ ਕਈ ਇੱਕ ਸੱਤਰ ਦੀ ਲੈ ਕੇ ਇਕੱਲੇ ਸੱਤਰ ਦੀ ਵੀ ਰਹਿ ਜਾਂਦੀ ਆ।
ਸਹੀ ਗੱਲ ਹੈ ਜੀ,
ਜਦੋਂ ਭਾਜੀ ਮੈਂ ਝੋਟੀ ਲੈ ਕੇ ਆਣਾ ਮਾਣੇ ਵੀਰ ਕੋ, ਮਾਣੇ ਵੀਰ ਨੇ ਮੈਨੂੰ ਗੱਲ ਕਹੀ ਸੀ, ਕਹਿੰਦਾ ਸੁੱਖਾ ਝੋਟੀ ਤੂੰ ਲੈ ਜਾ, ਪਰ ਮੈਂ ਤੇਰੇ ਕੋਲ ਡਬਲ ਪੈਸੇ ਲੈ ਕੇ ਆਵਾਂਗਾ।
ਬਿਲਕੁਲ। ਹਾਂਜੀ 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 ਹਾਂਜੀ, ਠੀਕ ਹੈ, ਡਬਲ ਦੀ।
ਅੱਜ ਮੇਰੇ ਕੋਲ ਡਬਲ ਪੈਸੇ ਝੋਟੀ ਲਈ ਉਹਨੇ
ਠੀਕ ਹੈ। ਕਿੰਨੇ ਲੈ ਲਈ ਬਾਈ ਜੀ?
ਗੱਲ ਨਹੀਂ ਕੀਤੀ, ਇੱਕ ਚਾਲੀ ਦੀ ਝੋਟੀ ਲਈ ਵੀਰ,
ਇੱਕ ਚਾਲੀ ਦੀ।
ਇੱਕ ਚਾਲੀ ਦੀ
ਚਲੋ
ਸੱਤਰ ਹਜ਼ਾਰ ਦੀ
ਭਾਜੀ।
ਠੀਕ ਹੈ ਬਾਈ।
ਇੱਕ ਚਾਲੀ ਦੀ ਝੋਟੀ ਵੀਰ ਕੋਲ ਲੈ ਲਈ ਆ, ਤੇ ਪਰ ਚੰਗੀ ਝੋਟੀ, ਜ਼ਬਰ ਝੋਟੀ ਅਸਲ ਚੀਜ਼
ਹਾਂਜੀ ਹਾਂਜੀ, ਜਬਰ ਝੋਟੀ ਵੇਖੋ, ਸ਼ਕੀਨੀਆਂ ਸ਼ਕੂਨੀਆਂ ਝੋਟੀ ਪੂਰੀਆਂ ਤੇ ਜੈਡ ਬਲੈਕ ਝੋਟੀ ਵੇਖੋ, ਕੁਆਲਿਟੀ ਵੇਖੋ, ਨਾੜਾਂ ਨੂੜਾਂ ਚੈੱਕ ਕਰੋ, ਬਹੁਤ ਸਾਫ ਝੋਟੀ, ਵਧੀਆ
ਤੇ ਸਾਫ ਸੁਥਰੀ ਝੋਟੀ। ਚਲੋ ਵੀਰ ਚੰਗੀ ਆਸ ਕਰਦੇ ਝੋਟੀ ਯਾਰ ਅਠਾਰਾਂ ਵੀਹ ਕਿਲੋ ਦੁੱਧ ਵਾਲੀ ਝੋਟੀ ਆ, ਵੱਡੀ ਝੋਟੀ ਆ, ਦਿਨ ਸੂਣ ਚ ਅੱਠ ਦਸ ਲੈ ਜੂ ਇਹ।
ਵੀ ਵਧੀਆ ਦੁੱਧ ਭਰੂਗੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂ ਹਾਂਜੀ
ਹਾਂਜੀ, ਤੇ ਆਪਣੇ ਫਾਰਮ ਤੇ ਪਹੁੰਚ ਚੱਲੀ ਜੇ। ਤੇ ਬਾਕੀ ਜਿੰਨੇ ਵੀਰ ਭਰਾ ਵੇਂਦੇ ਦਿਲੋਂ ਧੰਨਵਾਦ ਕਰਦੇ ਆ ਉਹਨਾਂ ਦਾ।
ਹਾਂਜੀ ਬਾਈ ਜੀ।
ਸੇਵਾ ਕਰੋ ਵੀਰ ਜੀ। ਇਹ ਇਹ ਨਹੀਂ ਵੀ ਇਹ ਵੀਰ ਦੇ ਘਰੋਂ ਵੀਡੀਓ ਲੱਲੀ ਆ, ਵੀਡੀਓ ਬਣਾਉਂਦਾ ਇਹ ਮਕਸਦ ਆ ਵੀ ਇਹ ਇਹਨਾਂ ਦੀ ਮਿਹਨਤ ਬੋਲੀ ਆ, ਤੇ ਚਲੋ ਜੇ ਸੇਵਾ ਕੀਤੀ ਆ ਤੇ ਅਸੀਂ ਤੇ ਪੈਸੇ ਚੀਜ਼ ਤੇ ਵੀਰ ਲੱਗਣੇ ਆ, ਜਿਹੜੀ ਗੱਲ ਆ।
ਹਾਂਜੀ, ਮਿਹਨਤ ਬੋਲੀ ਹੈ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਤੇ ਇਹ ਹੁਣ ਜਿਹੜਾ ਕੋਈ ਵੀਰ ਭਰਾ ਫੇਰ ਲੈ ਜਾਊਗਾ, ਅਸੀਂ ਅਸੀਂ ਉਹ ਕੋਲ ਫਿਰ ਤੋਕੜ ਵੀ ਮੋੜ ਸਕਦੇ ਆ, ਜਿਹੜੀ ਗੱਲ ਆ।
ਹਾਂ, ਤੋਕੜੀ ਮੋੜ ਸਕਦੇ ਆ, ਬਿਲਕੁਲ ਸਹੀ ਗੱਲ ਹੈ।
ਗੱਲ ਤੇ ਵੀਰ ਜਾਨਵਰ ਚੰਗੀ ਸੇਵਾ ਕਰਦਾ ਤੇ
ਵੀ ਸੇਵਾ ਕਰਨ ਦੀ ਵੇਖੋ ਕਿੰਨੀ ਸ਼ੌਂਕ ਨਾਲ ਸਾਂਭੀ ਵੀਰ ਨੇ, ਇੱਕੋ ਇੱਕ ਪੱਖਾ ਆ ਤੇ ਕੱਲੀ ਰਹਿੰਦੀ ਕਰਮਾਂ ਵਾਲੀ ਤੇ ਕੋਈ ਡਿੰਗਦੀ ਨਹੀਂ, ਕੱਲੀ ਜੀ ਲਾ ਕੇ ਰੱਖਿਆ।
ਨਹੀਂ ਭਾਜੀ,
ਤੇ ਆਪਣੇ ਗਾਹਕ ਆ ਵੀਰ, ਇਹਨਾਂ ਨੂੰ ਫੇਰ ਕੋਈ ਤੋਕੜ ਝੋਟੀ ਫੇਰ ਘੱਲਣੀ ਆ ਚੰਗੀ, ਤੇ ਵੀਰ ਏਦਾਂ ਸਾਂਭ ਲੈਂਦੇ ਆ ਤੇ ਤਿਆਰ ਕਰਕੇ ਵੇਚ ਦਿੰਦੇ ਆ।
ਠੀਕ ਹੈ ਜੀ, ਵੇਖੋ ਜੀ। ਠੀਕ ਹੈ ਬਾਈ ਜੀ, ਵਧੀਆ ਸੇਵਾ ਕੀਤੀ ਜੀ।
ਹਾਂਜੀ, ਕਈ ਵੀਰ ਉਹ ਆਂਦਾ ਵੀ ਕਈ ਸੋਚ ਰੱਖ ਲੈਂਦੇ ਆ ਵੀ ਇੱਕ ਮਹੀਂ ਇਹ ਕਿਹੜੀ ਗੱਲੋਂ ਵੇਚਣ ਲੱਗੇ ਆ।
ਹਾਂਜੀ ਹਾਂਜੀ।
ਆਪਣਾ ਵੀਰ ਕਿਸੇ ਨੇ ਕਿਸੇ ਤਰ੍ਹਾਂ ਅਸੀਂ ਜਿੱਦਾਂ ਵਪਾਰ ਕਰਦੇ ਰੋਜ਼ ਮਹੀਆਂ ਲਿਆ ਕੇ ਵੇਚਦੇ ਆ।
ਹਾਂਜੀ, ਉੱਦਾਂ ਬਾਈ ਦੀ ਡੇਅਰੀ ਆਪਣੀ ਆ, ਦੁੱਧ ਬਾਈ ਕੋ ਚਾਰ ਪੰਜ ਕੁਇੰਟਲ।
ਤੇ ਕਈ ਵੀਰ ਕਈ ਹਿਸਾਬ ਕਿਤਾਬ ਹੁੰਦਾ ਆ ਵੀ ਕਈ ਲੋਕ ਏਦਾਂ ਕਹਿੰਦੇ ਆ ਵੀ ਕਿਹੜੀ ਗੱਲੋਂ ਮਹੀਂ ਦੇ ਦੇਣੀ ਆ, ਵੀ ਇਹ ਹਰ ਇੱਕ ਘਰ ਦਾ ਅਭਿਆਸ ਬਣਿਆ ਹੁੰਦਾ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ।
ਚਲੋ ਜੇ ਸਾਂਭੀ ਆ, ਦੁੱਧ ਵੀ ਨਾਲ ਚੰਗਾ ਚੋਈ ਗਏ ਆ ਤੇ ਚਲੋ ਨਾਲ ਰਾਸ ਰਲ ਗਈ ਆ, ਤੇ ਫੇਰ ਅੱਧਿਆਂ ਪੈਸਿਆਂ ਦੀ ਮਹੀਂ ਆ ਜਾਊਗੀ, ਕੋਈ ਨਾ ਕੋਈ ਹਾਸਲ ਹੋਇਆ।
ਹਾਂਜੀ ਹਾਂਜੀ। ਰਾਸ ਰਲ ਗਈ, ਬਸ ਸਹੀ ਗੱਲ ਹੈ।
ਜਿਹੜੀ ਗੱਲ ਹੈ ਮਿਹਨਤ ਕਰਕੇ ਆ ਵੀਰ ਜਿਹੜੀ ਗੱਲ ਹੈ।
ਬਿਲਕੁਲ ਸਹੀ ਗੱਲ ਬਾਈ ਜੀ, ਮਿਹਨਤ ਕਰਕੇ ਸਾਰਾ ਕੁਝ ਆ ਤੇ ਮਿਹਨਤ ਕਰਕੇ।
ਤੇ ਗੱਲ ਇਹ ਆ ਵੀ ਵੀਰ ਚੰਗਾ ਜਾਨਵਰ ਆ, ਤੇ ਇਹ ਤੇ ਵੀਰ ਅਸੀਂ ਕਹਿ ਇੱਕ ਕਹਿ ਦਿੰਦੇ ਵੀ ਕਹਿ ਦਿੰਦੇ ਆ ਇੰਨੇ ਦੀ ਮਹੀਂ ਬਾਅਦ 'ਚ ਕਿਹੜਾ ਖੜਦਾ, ਮਹੀਂ ਵੇਚਣੀ ਆਪਣੇ ਹੱਥਾਂ 'ਚ ਜਾਣ ਚਾਹੀਦੀ ਆ, ਮਹੀਂ ਮੂੰਹੋਂ ਬੋਲਣ ਦੀ ਫੇਰ ਵਿਕਣੀ ਆ।
ਹਾਂਜੀ ਹਾਂਜੀ। ਹੂੰ। ਬਿਲਕੁਲ ਬਿਲਕੁਲ ਸਹੀ ਗੱਲ ਵੀਰ ਜੀ। ਵੀਰ ਜੀ ਸੇਵਾ ਕੀਤੀ ਹੈ ਕਰਮ ਵਾਲੀ ਨੂੰ, ਕੱਲੀ ਕੱਲੀ ਸ਼ੈ ਖਵਾਉਂਦੇ ਰਹੇ ਆ, ਤਾਂ ਹੀ ਇੱਥੋਂ ਤੱਕ ਆਈ ਏ।
ਸੇਵਾ ਕੀਤੀ ਆ ਵੀਰ ਨੇ ਜਿਹੜੀ ਗੱਲ ਆ, ਇਹੋ ਜਿਹੀ ਵੀਰ ਨੇ ਸੇਵਾ ਕੀਤੀ ਹੈ, ਹਰਿਆਣੇ 'ਚ ਸੇਵਾ ਹੁੰਦੀ ਹੈ ਇਹੋ ਜਿਹੀ।
ਬਿਲਕੁਲ ਸਹੀ ਗੱਲ ਆ ਤੇ ਇਦਾਂ ਹਰਿਆਣੇ ਪਾਲਦੀਆਂ ਕੱਲੀਆਂ
ਹਾਂ, ਜਿੰਨੀ ਸੇਵਾ ਕੀਤੀ ਵੀਰ,
ਪੀਪਾ ਘਿਓ ਦਾ ਚਾਰਤਾ ਭਾਈ
ਕੱਲੀਆਂ।
ਪੂਰਾ ਪੀਪਾ ਘਿਓ ਦਾ ਚੁਆ ਰਿਹਾ ਜਿਹੜੀ ਗੱਲ ਹੈ ਝੋਟੀ ਨੂੰ, ਜਿਹੜੀ ਗੱਲ ਆ।
ਠੀਕ ਹੈ, ਠੀਕ ਹੈ, ਵੇਖੋ ਪਲ ਜੁਲ।
ਤੇ ਤੇਲ ਜਿਹੜਾ ਵੱਖਰਾ ਚਾਰਿਆ ਝੋਟੀ ਨੂੰ।
ਠੀਕ ਹੈ, ਵੇਖੋ ਜੀ ਪਲ ਜੁਲ ਬਹੁਤ ਸੋਹਣਾ ਝੋਟੀ ਦਾ।
ਤੇ ਚੰਗੀ ਜ਼ਬਰ ਹੈ ਝੋਟੀ, ਜਿਹੜੀ ਗੱਲ ਅਸਲ ਚੀਜ਼ ਆ। ਦਿਨ ਦਸਾਂ ਦਿਨਾਂ ਨੂੰ ਜੇ ਤੇ ਝੋਟੀ ਕੋਈ ਗੱਭਣ ਮੰਗ ਲੂ ਠੀਕ ਆ, ਨਹੀਂ ਤੇ ਦਸਾਂ ਦਿਨਾਂ ਨੂੰ ਸੂਈ ਦੀ ਆਪਣੇ ਘਰੋਂ ਵੀਡੀਓ ਲਾਵਾਂਗੇ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਝੋਟੀ ਅਠਾਰਾਂ ਵੀਹ ਕਿਲੋ ਵਾਲੀ ਹੈ ਚੰਗੀ ਭਾਈ।
ਠੀਕ ਹੈ ਵੀਰ ਜੀ, ਬਹੁਤ ਵਧੀਆ ਝੋਟੀ, ਸਾਫ ਸੁਥਰੀ ਹੈ।
ਹਾਂਜੀ
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।